ਹੁਣ ਚਿੱਠੀ ਆ ਗਈ ਭਾਈ ਅਮਰਤਪਾਲ ਸਿੰਘ ਵੱਲੋਂ ਹੁਣ ਕਈ ਉਹਨੂੰ ਵੀ ਕਹੀ ਜਾਂਦੇ ਆ ਕਿ ਇਹ ਫੇਕ ਨਹੀਂ ਐ ਤੇ ਪਾਉ ਦੇ ਸੈਨ ਨਹੀਂ ਗਏ ਇਹ ਚਿੱਠੀ ਅੰਦਰੋਂ ਆ ਕਿਵੇਂ ਗਈ ਕੀ ਚਿੱਠੀਆਂ ਅੰਦਰੋਂ ਆਉਂਦੀਆਂ ਨਹੀਂ ਕਿ ਤੁਹਾਨੂੰ ਨਹੀਂ ਪਤਾ ਕਿ ਕੋਈ ਚਿੱਠੀ ਅੰਦਰੋਂ ਆਉਂਦੀ ਐ ਕਿ ਨਹੀਂ ਆਉਂਦੀ ਭਾਈ ਜਗਤਾਰ ਸਿੰਘ ਹਵਾਰਾ ਮੈਂ ਕੋਈ ਤੁਲਨਾ ਨਹੀਂ ਕਰ ਰਿਹਾ ਉਹਨਾਂ ਦਾ ਬਹੁਤ ਵੱਡਾ ਰਤਬਾ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਬਰਾਬਰ ਕੁਝ ਵੀ ਨਹੀਂ ਪਰ ਭਾਈ ਜਗਤਾਰ ਸਿੰਘ ਹਵਾਰਾ ਦੀ ਚਿੱਠੀ ਜਿਹੜੀ ਆ ਉਹ ਆਉਂਦੀ ਐ ਕਿ ਨਹੀਂ ਆਉਂਦੀ ਉਹਨਾਂ ਦਾ ਸਨੇਹਾ ਆਉਂਦਾ ਕਿ ਨਹੀਂ ਆਉਂਦਾ ਕੌਮ ਨੂੰ ਪੰਥ ਨੂੰ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਚਿੱਠੀ ਜਿਹੜੀ ਆ ਉਹ ਹੱਥ ਲਿਖਤ ਆਵੇ ਕੋਈ ਸੈਣ ਮੋਹਰ ਲਾ ਕੇ ਆਵੇ ਉਹਨਾਂ ਦਾ ਸਨੇਹਾ ਵੀ ਇੱਕ ਹੋ ਸਕਦਾ ਕਿ ਇਹਨਾਂ ਨੇ ਆ ਸਨੇਹਾ ਦਿੱਤਾ ਜੀ ਉਹ ਚਿੱਠੀ ਬਣਾ ਕੇ ਜਿਹੜੀ ਆ ਪੋਸਟ ਕਰ ਸਕਦੇ ਆ ਜੇ ਤੁਸੀਂ ਖਾਲਸਾਣ ਦੀ ਗੱਲ ਕਰਦੇ ਆ ਕਿ ਭਾਈ ਅਮਰਤਪਾਲ ਸਿੰਘ ਖਾਲਸਤਾਨੀ ਕਾਰ ਜੀ ਇਹ ਮੁਨਕਰ ਹੋ ਰਹੇ ਆ ਜੀ ਹੁਣ ਤੁਸੀਂ ਮੈਨੂੰ ਐਂ ਦੱਸ ਦਿਓ ਕਿ ਜਦੋਂ ਸੌ ਚੁੱਕੀ ਆ ਉਦੋਂ ਭਾਈ ਆਪਣਾ ਅਮਰਤਪਾਲ ਸਿੰਘ ਨੇ ਸਨੇਹਾ ਦਿੱਤਾ ਭਾਈ ਗਜਿੰਦਰ ਸਿੰਘ ਦੇ ਹੱਕ ਦੇ ਵਿੱਚ ਹਾਈਜੈਕਰ ਦੇ ਹੱਕ ਦੇ ਵਿੱਚ ਕਿ ਹਾਂ ਕੌਮ ਨੂੰ ਸੰਦੇਸ਼ ਦਿਓ ਕਿ ਹਾਂ ਉਹਨਾਂ ਦਾ ਬਹੁਤ ਵੱਡਾ ਰਤਬਾ ਸੀਗਾ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਕਿ ਭਾਈ ਅਮਰਤਪਾਲ ਸਿੰਘ ਦੀ ਮਾਤਾ ਨੇ ਕਹਤਾ ਜੀ ਅਖੇ ਹੁਣ ਪਾਉ ਖਾਲਸਤਾਨੀ ਨਹੀਂ ਭਾਈ ਅਮਰਤਪਾਲ ਸਿੰਘ ਖਾਲਸਤਾਨੀ ਨਹੀਂ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਸੌ ਚੱਕ ਲਈ ਗੱਲਾਂ ਸੁਣੀ ਜਾਇਓ ਤੇ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਇਓ ਜਿਹੜੇ ਵਾਕਈ ਸਮਝਦੇ ਆ ਕਿ ਗੱਲਾਂ ਸਹੀ ਆ ਹਾਂ ਜਿਹੜੇ ਕੋਈ ਅੰਧਪਕਤਾ ਜਾਂ ਉਹੋ ਜਿਹੀਆਂ ਗੱਲਾਂ ਕਰਦੇ ਉਹਨਾਂ ਨਾਲ ਬਾਰੇ ਆਪਾਂ ਗੱਲ ਕਰਨੀ ਨਹੀਂ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਮਾਤਾ ਜੀ ਕੋਈ ਪ੍ਰੋਫੈਸ਼ਨਲ ਨਹੀਂ ਹੁਣ ਚਿੱਠੀ ਆ ਗਈ ਭਾਈ ਅਮਰਤਪਾਲ ਸਿੰਘ ਵੱਲੋਂ ਹੁਣ ਕਈ ਉਹਨੂੰ ਵੀ ਕਹੀ ਜਾਂਦੇ ਆ ਕਿ ਇਹ ਫੇਕ ਨਹੀਂ ਐ ਤੇ ਪਾਉ ਦੇ ਸੈਨ ਨਹੀਂ ਗਏ ਇਹ ਚਿੱਠੀ ਅੰਦਰੋਂ ਆ ਕਿਵੇਂ ਗਈ ਕੀ ਚਿੱਠੀਆਂ ਅੰਦਰੋਂ ਆਉਂਦੀਆਂ ਨਹੀਂ ਕਿ ਤੁਹਾਨੂੰ ਨਹੀਂ ਪਤਾ ਕਿ ਕੋਈ ਚਿੱਠੀ ਅੰਦਰੋਂ ਆਉਂਦੀ ਆ ਕਿ ਨਹੀਂ ਆਉਂਦੀ ਭਾਈ ਜਗਤਾਰ ਸਿੰਘ ਹਵਾਰਾ ਮੈਂ ਕੋਈ ਤੁਲਨਾ ਨਹੀਂ ਕਰ ਰਿਹਾ ਉਹਨਾਂ ਦਾ ਬਹੁਤ ਵੱਡਾ ਰਤਬਾ ਭਾਈ ਅਮਰਤਪਾਲ ਸਿੰਘ ਉਹਨਾਂ ਦੇ ਬਰਾਬਰ ਕੁਝ ਵੀ ਨਹੀਂ ਪਰ ਭਾਈ ਜਗਤਾਰ ਸਿੰਘ ਹਵਾਰਾ ਦੀ ਚਿੱਠੀ ਜਿਹੜੀ ਆ ਉਹ ਆਉਂਦੀ ਆ ਕਿ ਨਹੀਂ ਆਉਂਦੀ ਉਹਨਾਂ ਦਾ ਸਨੇਹਾ ਆਉਂਦਾ ਕਿ ਨਹੀਂ ਆਉਂਦਾ ਕੌਮ ਨੂੰ ਪੰਥ ਨੂੰ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਚਿੱਠੀ ਜਿਹੜੀ ਆ ਉਹ ਹੱਥ ਲਿਖਤਾਵੇ ਕੋਈ ਸੈਣ ਮੋਹਰ ਲਾ ਕੇ ਆਵੇ ਉਹਨਾਂ ਦਾ ਸਨੇਹਾ ਵੀ ਇੱਕ ਹੋ ਸਕਦਾ ਕਿ ਇਹਨਾਂ ਨੇ ਆ ਸਨੇਹਾ ਦਿੱਤਾ ਜੀ ਉਹ ਚਿੱਠੀ ਪੜਾ ਕੇ ਜਿਹੜੀ ਆ ਪੋਸਟ ਕਰ ਸਕਦੇ ਆ ਜੇ ਤੁਸੀਂ ਖਾਲਸਾਣ ਦੀ ਗੱਲ ਕਰਦੇ ਆ ਕਿ ਭਾਈ ਅਮਰਤਪਾਲ ਸਿੰਘ ਖਾਲਸਤਾਨੀ ਕਿ ਆ ਜੀ ਇਹ ਮੁਣਕਰ ਹੋ ਰਹੇ ਆ ਜੀ ਹੁਣ ਤੁਸੀਂ ਮੈਨੂੰ ਐਂ ਦੱਸ ਦਿਓ ਕਿ ਜਿੱਦਣ ਸੌ ਚੁੱਕੀ ਆ ਉਦੋਂ ਭਾਈ ਆਪਣਾ ਅਮਰਤਪਾਲ ਸਿੰਘ ਨੇ ਸਨੇਹਾ ਦਿੱਤਾ ਭਾਈ ਗਜਿੰਦਰ ਸਿੰਘ ਦੇ ਹੱਕ ਦੇ ਵਿੱਚ ਹਾਈਜੈਕਰ ਦੇ ਹੱਕ ਦੇ ਵਿੱਚ ਕਿ ਹਾਂ ਕੌਮ ਨੂੰ ਸੰਦੇਸ਼ ਦਿਓ ਕਿ ਹਾਂ ਉਹਨਾਂ ਦਾ ਬਹੁਤ ਵੱਡਾ ਰਤਬਾ ਸੀਗਾ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ ਤੇ ਇਹਦਾ ਮਤਲਬ ਉਹ ਵੀ ਖਾਲਸਤਾਨੀ ਸੀਗੇ ਫਿਰ ਤੇ ਫਿਰ ਉਹ ਸ਼ਰਧਾਂਜਲੀ ਕਿਉਂ ਦਿੱਤੀ ਨਾ ਦਿੰਦੇ ਉਹੀ ਪਿਤਾ ਜੀ ਨੇ ਉਹ ਗੱਲ ਕੀਤੀ ਆ ਮੀਡੀਆ ਦੇ ਵਿੱਚ ਕਿ ਹਾਂ ਉਹਨਾਂ ਨੇ ਇਹ ਸੰਦੇਸ਼ ਦਿੱਤਾ ਸੀਗਾ ਹਾਂ ਇਹ ਗੱਲ ਹੋ ਸਕਦੀ ਆ ਕਿ ਕਿਤੇ ਨਾ ਕਿਤੇ ਏਜੰਸੀਆਂ ਮਾਤਾ ਜੀ ਜਾਂ ਪਿਤਾ ਜੀ ਏਜੰਸੀਆਂ ਹੋਣ ਜਾਂ ਏਜੰਸੀਆਂ ਦੇ ਬੰਦੇ ਹੋਣ ਉਹਨਾਂ ਤੋਂ ਇਹ ਗੱਲ ਕਵਾ ਰਹੇ ਹੋਣ ਕਿਹਾ ਤੁਸੀਂ ਐ ਕਹਿ ਦਿਓ ਤੁਸੀਂ ਐ ਕਹਿ ਦਿਓ ਫਿਰ ਹੋ ਸਕਦਾ ਤੁਹਾਡਾ ਪੋਤਾ ਜਿਹੜਾ ਬਾਹਰ ਆ ਜੇ ਪਰ ਭਾਈ ਜਿਹਦੇ ਘਰੇ ਬੀਤਦੀ ਆ ਜਿਹਨੂੰ ਪਤਾ ਉਸੇ ਨੂੰ ਪਤਾ ਜਿਹਦਾ ਪੋਤਾ ਅੰਦਰ ਗਿਆ ਉਸੇ ਨੂੰ ਪਤਾ ਮਾਤਾ ਕੋਈ ਪ੍ਰੋਫੈਸ਼ਨਲ ਨਹੀਂ ਪਿਤਾ ਕੋਈ ਪ੍ਰੋਫੈਸ਼ਨਲ ਨਹੀਂ ਜਦੋਂ ਪਹਿਲੀ ਵਾਰੀ ਕਿਤੇ ਮਾਈਕ ਦੇ ਸਾਹਮਣੇ ਬੋਲਣਾ ਆਵੇ ਨਾ ਪੈਰਾਂ ਤੋਂ ਲੈ ਕੇ ਤਾਂ ਤੱਕ ਤਰੇਲੀਆਂ ਆ ਜਾਂਦੀਆਂ ਤੇ ਜਦੋਂ ਵੱਡੇ ਵੱਡੇ ਚੈਨਲਾਂ ਦੇ ਸਾਹਮਣੇ ਬਹਿ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ ਹੁਣ ਤਾਂ ਇੱਕ ਬਹੁਤ ਵੱਖਰੀ ਗੱਲ ਆ ਇੱਕ ਪੋਸਟ ਕਰ ਦੇਣਾ ਫੇਸਬੁੱਕ ਦੇ ਉੱਤੇ ਤੇ ਉਹ মিডিਆ ਦੇ ਸਾਹਮਣੇ ਬਹਿ ਕੇ ਸਵਾਲਾਂ ਦੇ ਜਵਾਬ ਦੇਣੇ ਬਹੁਤ ਵੱਡੀ ਗੱਲ ਆ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਜਿਹੜਾ ਜਿੰਨੇ ਜੋਗਾ ਹੈਗਾ ਉਹ ਕਰੀ ਜਾਂਦਾ ਜੇ ਆਪਾਂ ਕਹਿ ਦਈਏ ਕਿ ਹਾਂ ਭਾਈ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਹੁਣ ਨਹੀਂ ਖਾਲਸਾਣ ਦੀ ਗੱਲ ਕਰਨਗੇ ਤੇ ਭਾਈ ਉਹ ਕਰਨਗੇ ਕਿਉਂ ਨਹੀਂ ਕਰਨਗੇ ਉਹ ਮੁੜ ਕੇ ਹੋ ਕਿਵੇਂ ਜਾਣਗੇ ਪਹਿਲਾਂ ਮੈਨੂੰ ਐਂ ਦੱਸ ਦਿਓ ਇੰਟਰਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਬਾਹਰਲੇ ਲੋਕਾਂ ਨੇ ਉਹਨਾਂ ਨੇ ਭਾਈ ਅਮਰਤਪਾਲ ਸਿੰਘ ਖਾਸ ਆ ਉਹਨਾਂ ਦੇ ਸਾਥੀਆਂ ਦੀ ਸਾਰਿਆਂ ਦੀਆਂ ਫੋਟੋਆਂ ਲਾਈਆਂ ਉਹ ਕਿੰਨਾ ਨੇ ਲਾਈਆਂ ਇਹ ਤੁਹਾਨੂੰ ਵੀ ਪਤਾ ਕਿਵੇਂ ਭੱਜਣਗੇ ਉਸ ਗੱਲ ਤੋਂ ਫਿਰ ਬਹੁਤ ਸਾਰੇ ਜਿਹੜੇ ਹੈਗੇ ਆ ਵੀਰ ਉਹ ਕਹਿ ਦਿੰਦੇ ਆ ਕਿ ਭਾਈ ਬਾਹਰਲੇ ਦੇਸ਼ਾਂ ਦੇ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ ਉਹ ਗਏ ਇੱਧਰੋਂ ਹੀ ਆ ਗਏ ਇੱਧਰਲੀ ਕੰਟਰੀ ਚੋਂ ਹੀ ਆ ਭਾਰਤ ਚੋਂ ਹੀ ਗਏ ਆ ਭਾਰਤ ਦੇ ਵਿੱਚ ਉਹਨਾਂ ਤੇ ਤਸ਼ੱਦਦ ਹੁੰਦਾ ਸੀਗਾ ਉਹ ਤਸ਼ੱਦਦ ਤੋਂ ਬਚਦੇ ਹੋਏ ਕਿਵੇਂ ਨਾ ਕਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉਹ ਗੱਲ ਕਰ ਰਹੇ ਆ ਸਿੱਖ ਰਾਜ ਦੀ ਬਾਰੋ ਇੱਧਰ ਲਿਆਂ ਨੂੰ ਕਿਤੇ ਤੱਕ ਕਿਤੇ ਕਿਤੇ ਨੈਗੇਟਿਵਿਟੀ ਕ੍ਰੀਏਟ ਕਰਦੇ ਆ ਕਿ ਹਾਂ ਤੁਹਾਡਾ ਹੁਣ ਕੋਈ ਸਟੈਂਡ ਨਹੀਂ ਰਿਹਾ ਤੁਸੀਂ ਸਿੱਖ ਰਾਜ ਦੀ ਗੱਲ ਕਿਉਂ ਨਹੀਂ ਕਰਦੇਗੇ ਵੀ ਤੁਸੀਂ ਵੀ ਭਾਈ ਇੱਧਰ ਰਹਿ ਕੇ ਕਰ ਲੈਂਦੇ ਜਿਹੜਾ ਜਿੰਨੇ ਜੋਗਾ ਹੈਗਾ ਕਰੀ ਜਾਂਦਾ ਜੇ ਤੁਹਾਡੇ ਇੱਧਰ ਇਧਰੋਂ ਕਿਸੇ ਵੀ ਪਰਿਵਾਰ ਦੇ ਜੀ ਨੂੰ ਚੱਕ ਲਿਆ ਜਾਵੇ ਤਾਂ ਤੁਸੀਂ 6 ਮਹੀਨੇ ਮੁੜ ਕੇ ਗੱਲ ਨਹੀਂ ਕਰਦੇ ਸਿੱਖ ਰਾਜ ਦੀ ਫਿਰ ਕਿਉਂ ਨਹੀਂ ਕਰਦੇ ਭਾਈ ਇਹ ਤਾਂ ਭਾਈ ਉਹਨਾਂ ਨੂੰ ਪਤਾ ਜਿਹੜੇ ਇੱਧਰ ਰਹਿ ਕੇ ਗੱਲਾਂ ਕਰ ਰਹੇ ਆ ਤੁਸੀਂ ਕਰਕੇ ਗਏ ਹੋ ਤੁਹਾਨੂੰ ਪਤਾ ਕਿ ਕੀ ਬੀਤੀਆਂ ਜੇ ਆਪਾਂ ਖਾਲਸਾਤਨ ਦੀ ਗੱਲ ਕਰੀਏ ਪੁਰਾਣੇ ਜਿਹੜੇ ਪੁਰਾਣੇ ਪਹਿਲਾ ਸੰਘਰਸ਼ੀ ਸੀਗੇ ਜਿਹਨਾਂ ਨੇ ਖਾਲਸਾਤਨ ਦੀ ਗੱਲ ਕੀਤੀ ਆ ਸਿੱਖ ਰਾਜ ਦੀ ਗੱਲ ਕੀਤੀ ਆ ਉਹ ਵੀ ਬਹੁਤ ਸਾਰੇ ਉਹਨਾਂ ਦੇ ਵਿੱਚੋਂ ਅੱਜ ਗੱਲ ਨਹੀਂ ਕਰਦੇ ਸਿੱਖ ਰਾਜ ਦੀ ਖਾਲਸਾਤਨ ਦੀ ਗੱਲ ਨਹੀਂ ਕਰਦੇ ਕਿਉਂ ਨਹੀਂ ਕਰਦੇ ਉਹ ਬੇਵਕੂਫ ਤਾਂ ਹੈ ਨਹੀਂ ਕੋਈ ਗੱਲ ਤਾਂ ਹੈ ਕੋਈ ਉਹਨਾਂ ਨੂੰ ਪੁੱਛ ਲਿਓ ਵੀ ਕਿਉਂ ਨਹੀਂ ਕਰਦੇ ਫਿਰ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ ਕਿ ਸੰਵਿਧਾਨ ਦੀ ਗੱਲ ਆ ਸੰਵਿਧਾਨ ਦੀ ਗੱਲ ਆ ਮਸਲਾ ਇੱਥੇ ਇਹੀ ਆਉਂਦਾ ਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ ਪਰ ਉਹਨਾਂ ਪੂਰਨਿਆਂ ਤੇ ਚੱਲਣਾ ਬਹੁਤ ਔਖਾ ਮੈਂ ਇਹ ਨਹੀਂ ਕਹਿੰਦਾ ਕਿ ਬੰਦੀ ਸਿੰਘਾਂ ਦੇ ਭਾਈ ਅਮਰਤਪਾਲ ਸਿੰਘ ਬੰਦੀ ਸਿੰਘਾਂ ਦੇ ਪੁਰਾਣੇ ਬੰਦੀ ਸਿੰਘਾਂ ਦੇ ਜਾਂ ਆਪਾਂ ਕਹਿ ਲਈਏ ਕਿ ਭਾਈ ਜਗਤਾਰ ਸਿੰਘ ਹਵਾਰੇ ਹੋਣੀ ਜਾਂ ਹੋਰ ਜਿੰਨੇ ਵੀ ਹੈਗੇ ਆ ਕਿਸੇ ਦੀ ਬਰਾਬਰੀ ਨਹੀਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਮਾਤਾ ਦੀ ਤੁਲਨਾ ਜਿਹੜਾ ਉਹ ਆਪਣਾ ਮਾਤਾ ਗੁਜਰੀ ਹੋਗੇ ਜਾਂ ਆਪਾਂ ਕਹ ਲਈਏ ਮਹਾਰਾਣੀ ਜਿੰਦਕੌਰ ਇਹਨਾਂ ਦੇ ਨਾਲ ਤੁਲਨਾ ਕਰੀ ਜਾਂਦੇ ਆ ਇਹ ਤੁਲਨਾ ਕਦੇ ਨਹੀਂ ਹੋ ਸਕਦੀ ਉਹਨਾਂ ਦਾ ਰਤਬਾ ਉਹਨਾਂ ਦੇ ਨਾਲ ਹੀ ਹੈ ਇਹਨਾਂ ਦਾ ਰਤਬਾ ਇਹਨਾਂ ਦੇ ਨਾਲ ਹੀ ਆ ਇਸ ਗੱਲ ਤੇ ਜ਼ਰੂਰ ਆ ਪਰ ਜੇ ਤੁਸੀਂ ਕਹੋ ਵੀ ਐ ਆਂ ਜੋ ਆਂ ਉਹ ਫੇਰ ਕਰੀ ਜਾਓ ਉਹਦਾ ਕੋਈ ਫਾਇਦਾ ਨਹੀਂ ਫੇਰ ਤੁਸੀਂ ਕਹਿੰਦੇ ਹੋ ਕਿ ਪਾਉ ਅਮਰਪਾਲ ਸਿੰਘ ਖਾਲਸਾ ਜਿਹੜਾ ਉਹ ਸੰਵਧਾਨ ਦੀ ਸੌ ਚੱਕ ਚੱਕ ਲਈ ਆਉਣੇ ਤੇ ਹੁਣ ਉਹ ਜਿਹੜਾ ਉਹ ਖਾਲਿਸਤਾਨ ਦੀ ਜਾਂ ਆਪਾਂ ਕਹ ਲਈਏ ਕਿ ਆਪਾਂ ਅ ਖਾਲਸਾ ਰਾਜ ਦੀ ਗੱਲ ਨਹੀਂ ਕਰੂਗਾ ਕਿਉਂ ਕਰੂਗਾ ਜੇ ਸਿਮਰਜੀਤ ਸਿੰਘ ਮਾਨ ਜਿਹੜੇ ਆ ਉਹ ਐਮਪੀ ਐਸੇ ਬਤੌਰ ਐਮਪੀ ਜਿਹੜੇ ਉਹ ਸੌ ਚੱਕ ਕੇ ਜੇ ਉਹ ਖਾਲਸਾ ਦੀ ਗੱਲ ਕਰ ਸਕਦੇ ਆ ਤਾਂ ਰਾਈਟ ਟੂ ਸਪੀਕ ਦਾ ਜਿਹੜਾ ਹੱਕ ਹੈਗਾ ਤੇ ਫਿਰ ਇਹ ਭਾਈ ਅਮਰਪਾਲ ਸਿੰਘ ਖਾਲਸਾ ਕਿਉਂ ਨਹੀਂ ਕਰ ਸਕਦਾ ਤੁਸੀਂ ਇਸ ਗੱਲ ਤੇ ਕਿੰਦੂ ਪਰੰਤੂ ਕਿਵੇਂ ਕਰ ਸਕਦੇ ਆ ਕਿ ਨਹੀਂ ਕਰ ਸਕਦਾ ਫਿਰ ਉਹ ਵੀ ਕਰ ਸਕਦਾ ਬਾਹਰ ਆ ਕੇ ਮਤਲਬ ਮਸਲਾ ਇੱਥੇ ਇਹੀ ਆਉਂਦਾ ਕਿ ਬਹੁਤ ਸਾਰੇ ਲੋਕ ਜਿਹੜੇ ਗੱਲਾਂ ਤਾਂ ਕਰਦੇ ਆ ਪਰ ਕਿਤੇ ਨਾ ਕਿਤੇ ਜਦੋਂ ਕੋਈ ਐਹੋ ਜੀ ਗੱਲਬਾਤ ਹੋ ਜਾਂਦੀ ਹੈ ਨਾ ਤੇ ਫਿਰ ਮੁੜ ਕੇ ਆਫਸਰਾਂ ਦੇ ਮੂਹਰੇ ਜਾ ਕੇ ਤਰੇਲੀਆਂ ਆ ਜਾਂਦੀਆਂ ਵੀ ਹੁਣ ਕਿਤੇ ਸਾਨੂੰ ਕਿਤੇ ਵੱਡਾ ਪਰਚਾ ਪਾ ਕੇ ਦੂਰ ਨਾ ਛੱਡ ਦੇਣ ਜਿਹਦੇ ਤੇ ਬੀਤੀ ਹੋਵੇ ਜਿਹਦੇ ਘਰੇ ਬੀਤੀ ਹੋਵੇ ਉਸੇ ਨੂੰ ਪਤਾ ਹੁੰਦਾ ਉਹਨਾਂ ਦੇ ਘਰੇ ਬੀਤੀ ਹੈ ਉਹਨਾਂ ਨੂੰ ਪਤਾ ਦੂਜੇ ਨੌਜਵਾਨ ਜਿਹੜੇ ਭਾਈ ਅਮਰਤਪਾਲ ਸਿੰਘ ਖਾਲਸਾ ਦੇ ਨਾਲ ਦਿਬੜੂ ਕੜਾ ਜਾਂ ਆਪਾਂ ਕਹ ਲਈਏ ਸ੍ਰੀ ਅਮਰitsar ਸਾਹਿਬ ਆ ਉਹਨਾਂ ਤੇ ਬੀਤੀ ਹੈ ਉਹਨਾਂ ਨੂੰ ਪਤਾ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਕਿ ਉਹ ਕਿਸ ਤਰ੍ਹਾਂ ਜਿਹੜਾ ਉਹ ਹੋਣ ਵਾਲਾ ਹੋਣ ਵਾਲਾ ਸਿਸਟਮ ਜાં ਆਪਾਂ ਕਹਿ ਲੀਏ ਕਿ ਕਿਸ ਤਰ੍ਹਾਂ ਜਿਹੜਾ ਉਹ ਇਨਵੈਸਟਮੈਂਟ ਕਰ ਰਹੇ ਆ ਆਪਦੇ ਘਰ-ਬਾਰ ਦੇ ਵਿੱਚੋਂ ਸੋ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ ਕਿੰਤੂ ਪ੍ਰੰਤੂ ਕਰਨ ਨਾਲੋਂ ਸਾਥ ਦਿਓ ਹਰ ਕਿਸੇ ਦਾ ਜਿਹੜਾ ਵੀ ਕੰਮ ਦੀ ਗੱਲ ਕਰਦਾ ਭਾਵੇਂ ਉਹ ਕੋਈ ਵੀ ਹੋਵੇ ਕਿਸੇ ਵੀ ਹੱਦ ਤੱਕ ਕਿਵੇਂ ਵੀ ਉਹ ਸੇਵਾ ਕਰਦਾ ਉਹਨੂੰ ਸੇਵਾ ਕਰਨ ਦਿਓ ਕਿੰਤੂ ਪ੍ਰੰਤੂ ਕਰਨ ਦੀ بجائے ਸੋ ਬਾਹਰ ਬਹਿ ਕੇ ਇਹ ਨਾ ਕਹਿਆ ਕਰੋ ਕਿ ਹਾਂ ਤੂੰ ਆਹ ਨਹੀਂ ਕਰਦਾ ਹੁਣ ਤੂੰ ਆਹ ਨਹੀਂ ਕਰਦਾ ਬਾਈ ਜਿੰਨੇ ਜੋਗੇ ਹੈਗੇ ਆ ਹਰ ਕੋਈ ਸੇਵਾ ਕਰ ਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ